ਜੈ ਗੁਰਦੇਵ, ਧੰਨ ਗੁਰਦੇਵ, ਜੋ ਬੋਲੇ ਸੋ ਨਿਰਭੈ, ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਆਓ ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਆਪ ਜੀ ਨੂੰ ਦਰਸ਼ਨ ਕਰਵਾਉਂਦੇ ਹਾਂ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਨਾਮ ਤੇ ਬਣੇ ਹੋਏ ਇਹ ਜੰਗਲ, ਜੋ ਕਦੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਨਾਮ ਤੇ ਚੌਂਕ, ਜਿਸ ਦਾ ਨਾਮ ਸ੍ਰੀ ਗੁਰੂ ਰਵਿਦਾਸ ਚੌਂਕ ਰੱਖਿਆ ਗਿਆ ਸੀ, ਪਰ ਅੱਜ ਦੀ ਇਸ ਦੀ ਹਾਲਤ ਦੇਖੋ, ਇਸ ਦੀ ਸੁੰਦਰਤਾ ਦੇਖੋ। ਇਹ ਚੌਂਕ ਬੂਟਾ ਮੰਡੀ ਦੇ ਨੇੜੇ ਬਣਿਆ ਹੋਇਆ ਚੌਂਕ ਹੈ। ਸੋ ਆਪ ਦੇਖ ਰਹੇ ਹੋ ਇਸ ਦੀ ਸੁੰਦਰਤਾ, ਜਿਸ ਦੇ ਕੋਲ ਦੀ ਹਜ਼ਾਰਾਂ ਦੀ ਤਾਦਾਦ ਵਿੱਚ ਹਰ ਰੋਜ਼ ਰਵਿਦਾਸੀਆ ਸਮਾਜ ਦੇ ਔਰ ਬਾਕੀ ਸੰਗਤਾਂ ਲੰਘਦੇ ਹਨ। ਇਸ ਦੀ ਸੁੰਦਰਤਾ ਦੇਖ ਕੇ ਸ਼ਾਇਦ ਹਰ ਕਿਸੇ ਨੂੰ ਮਾਣ ਮਹਿਸੂਸ ਹੁੰਦਾ ਹੋਵੇਗਾ ਕਿ ਇਹ ਚੌਂਕ ਸਾਡੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਨਾਮ ਤੇ ਬਣਿਆ ਹੋਇਆ ਹੈ। ਪਰ ਜੋ ਇਸ ਦੀ ਹਾਲਤ ਹੈ, ਉਸ ਦਾ ਜ਼ਿੰਮੇਵਾਰ ਕੌਣ ਹੈ, ਇਸ ਦੀ ਸਾਨੂੰ ਜਾਣਕਾਰੀ ਹੋਣੀ ਚਾਹੀਦੀ ਹੈ ਕਿ ਸਾਡਾ ਸਮਾਜ ਇੰਨਾ ਹੀ ਰਹਿ ਚੁੱਕਾ ਹੈ ਕਿ ਇਸ ਦੀ ਦੇਖਭਾਲ ਨਹੀਂ ਕਰ ਸਕਦਾ ਜਾਂ ਪ੍ਰਸ਼ਾਸਨ ਕੋਲੋਂ ਜਾਂ ਸਰਕਾਰਾਂ ਕੋਲੋਂ ਇਸ ਦੀ ਦੇਖਭਾਲ ਨਹੀਂ ਕਰਵਾ ਸਕਦਾ। ਅਤੇ ਅੱਜ ਦੇ ਜੋ ਚੌਂਕ ਦੇ ਹਾਲਾਤ ਹਨ, ਆਪ ਦੇਖ ਰਹੇ ਹੋ ਘਾਹ ਕਿੱਡਾ ਕਿੱਡਾ ਹੋਇਆ ਹੈ, ਬੂਟੇ। ਇਹ ਜਿਹੜਾ ਘਾਹ ਹੈ, ਇਹ ਕਿਸੇ ਦੇ ਪਾਣੀ ਪਾਉਣ ਦੇ ਨਾਲ ਜਾਂ ਬੀਜਣ ਦੇ ਨਾਲ ਨਹੀਂ ਹੋਇਆ, ਇਹ ਕੁਦਰਤ ਵੱਲੋਂ ਜੋ ਮੀਂਹ ਪੈਣ ਦੇ ਕਾਰਨ ਹੋਇਆ, ਨਹੀਂ ਤਾਂ ਇਸ ਦੀ ਦੇਖਭਾਲ ਕੋਈ ਵੀ ਨਹੀਂ ਇਸ ਵੇਲੇ ਕਰ ਰਿਹਾ। ਸੋ ਆਪ ਦੇਖ ਰਹੇ ਹੋ ਜਿਸ ਚੌਂਕ ਦੇ ਵਿੱਚ ਪਿਛਲੇ ਸਾਲ ਬਹੁਤ ਹੀ ਸੋਹਣੇ ਸੋਹਣੇ ਫੁੱਲ ਲੱਗੇ ਹੋਏ ਸਨ, ਜਿਸ ਦੀ ਬਾੜ ਜੋ ਬਾਹਰ ਬਹੁਤ ਹੀ ਸੁੰਦਰ ਦਿਖਾਈ ਦਿੰਦਾ ਸੀ, ਅੱਜ ਇਸ ਦੀ ਹਾਲਤ ਦੇਖੋ, ਥਾਂ ਥਾਂ ਤੋਂ ਟੁੱਟ ਚੁੱਕਾ, ਟਾਈਲਾਂ ਟੁੱਟ ਚੁੱਕੀਆਂ ਔਰ ਜੋ ਘਾਹ ਹੈ ਉਹ ਬਾਹਰ ਦਿਖਾਈ ਦੇ ਰਿਹਾ ਹੈ, ਜਿਸ ਦੀ ਕਦੇ ਸ਼ਾਇਦ ਲੱਗਦਾ ਕਟਾਈ ਨਹੀਂ ਹੋਈ ਹੋਈ, ਕਿਉਂਕਿ ਜਦ ਦੇਖਣਾ ਹੀ ਨਹੀਂ ਕਿਸੇ ਨੇ, ਸਾਡਾ ਸਮਾਜ ਹੀ ਨਹੀਂ ਦੇਖਦਾ, ਤੇ ਦੂਸਰੇ ਬੰਦੇ ਨੇ ਕਿੱਥੋਂ ਦੇਖਣਾ ਹੈ, ਸਰਕਾਰਾਂ ਨੇ ਕਿੱਥੋਂ ਦੇਖਣਾ ਹੈ, ਪ੍ਰਸ਼ਾਸਨ ਨੇ ਕਿੱਥੋਂ ਦੇਖਣਾ ਹੈ। ਇਹ ਜ਼ਿੰਮੇਵਾਰੀ ਬਣਦੀ ਹੈ ਸਾਡੇ ਸਮਾਜ ਦੀ ਕਿ ਸਾਡੇ ਰਹਿਬਰ ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਨਾਮ ਤੇ ਬਣਿਆ ਹੋਇਆ ਇਹ ਚੌਂਕ, ਜਿਸ ਦੀ ਹਾਲਤ ਅੱਜ ਬਹੁਤ ਹੀ ਤਰਸਯੋਗ ਹੈ।
ਸ਼ਾਇਦ ਹੀ ਕੋਈ ਐਸਾ ਚੌਂਕ ਹੋਵੇਗਾ ਜਲੰਧਰ ਦੇ ਵਿੱਚ ਜੋ ਇਸ ਦੀ ਇਸ ਤਰ੍ਹਾਂ ਦੀ ਹਾਲਤ ਉਸਦੀ ਹੋਵੇਗੀ। ਬਾਕੀ ਚੌਂਕ ਦੇਖਿਓ ਤੁਸੀਂ, ਕਿੰਨੇ ਸੋਹਣੇ ਸੋਹਣੇ ਬਣੇ ਹੋਏ ਹਨ। ਕੀ ਪ੍ਰਸ਼ਾਸਨ ਵੱਲੋਂ ਇਹ ਸਾਡੇ ਨਾਲ ਇਸ ਤਰ੍ਹਾਂ ਕੀਤਾ ਜਾ ਰਿਹਾ ਜਾਂ ਇਸ ਨੂੰ ਅਣਦੇਖਿਆ ਕੀਤਾ ਜਾ ਰਿਹਾ ਜਾਂ ਸਾਡੇ ਸਮਾਜ ਵੱਲੋਂ ਇਸ ਦੀ ਦੇਖਭਾਲ ਨਹੀਂ ਕੀਤੀ ਜਾ ਰਹੀ? ਸੋ ਗੁਰੂ ਪਿਆਰੀ ਸਾਧ ਸੰਗਤ ਜੋ ਬੇਨਤੀ ਕਰਦੇ ਹਾਂ ਕਿ ਇਸ ਵੱਲ ਜ਼ਰੂਰ ਧਿਆਨ ਦਿੱਤਾ ਜਾਵੇ, ਕਿਉਂਕਿ ਸਾਡੇ ਰਹਿਬਰ ਦੇ ਨਾਮ 'ਤੇ, ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਨਾਮ 'ਤੇ ਇਹ ਚੌਂਕ ਬਣਿਆ ਹੋਇਆ ਹੈ, ਪਰ ਇਸ ਦੀ ਹਾਲਤ ਤੁਸੀਂ ਆਪ ਹੀ ਦੇਖ ਲਵੋ ਕਿ ਇਸ 'ਤੇ ਮਾਣ ਕਰਨ ਵਾਲੀ ਗੱਲ ਹੈ ਜਾਂ ਫਿਰ ਸ਼ਰਮ ਵਾਲੀ ਗੱਲ ਹੈ। ਕਿਉਂਕਿ ਮਾਣ ਤਾਂ ਹੀ ਹੁੰਦਾ ਜੇ ਇਹ ਬਹੁਤ ਸੋਹਣਾ ਨਜ਼ਰ ਆਉਂਦਾ। ਇਹ ਤਾਂ ਜੰਗਲ ਬਣ ਚੁੱਕਿਆ ਹੈ, ਕਿਉਂਕਿ ਜੰਗਲ ਦੇ ਵਿੱਚ ਨਾ ਕਿਸੇ ਬੂਟੇ ਦੀ, ਨਾ ਕਿਸੇ ਪੌਦੇ ਦੀ, ਨਾ ਕਿਸੇ ਘਾਹ ਦੀ ਕਟਾਈ ਹੁੰਦੀ ਹੈ ਅਤੇ ਇਸ ਚੌਂਕ ਦੀ ਵੀ ਹਾਲਤ ਉਹੋ ਜਿਹੀ ਹੋ ਚੁੱਕੀ ਹੈ। ਸੋ ਆਪ ਦੇਖੋ, ਚੌਂਕ ਦੇ ਵਿੱਚ ਜਿਹੜਾ ਘਾਹ ਹੈ ਜਾਂ ਬੂਟੀ ਲੱਗੀ ਹੋਈ ਹੈ ਜਿਹੜੀ ਆਪਣੇ ਆਪ ਉੱਗੀ ਹੋਈ, ਦੇਖੋ ਕਿੱਡਾ ਕਿੱਡਾ ਘਾਹ ਹੋਇਆ ਹੈ, ਜਿਹਦੀ ਕੋਈ ਦੇਖਭਾਲ ਨਹੀਂ ਕਰਦਾ। ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਕਿ ਉਹ ਇਸ ਵੱਲ ਧਿਆਨ ਦੇਵੇ ਔਰ ਆਪਣੀਆਂ ਸੰਗਤਾਂ ਜਿੰਨੀਆਂ ਵੀ, ਕਿਉਂਕਿ ਇਹ ਚੌਂਕ ਜਿੱਥੇ ਬਣਿਆ ਹੋਇਆ ਹੈ ਬੂਟਾ ਮੰਡੀ ਦੇ ਵਿੱਚ, ਬੂਟਾ ਮੰਡੀ ਦੇ ਨੇੜੇ ਬਣਿਆ ਹੋਇਆ ਚੌਂਕ ਹੈ, ਜਿੱਥੇ ਹਰ ਰੋਜ਼ ਹਜ਼ਾਰਾਂ ਲੋਕ ਇੱਥੋਂ ਲੰਘਦੇ ਹਨ। ਦੇਖੋ ਸਹੀ ਹਾਲਤ ਕਿ ਜਿਹੜੇ ਲੋਕ ਸਾਡੇ ਰਵਿਦਾਸੀਆ ਸਮਾਜ ਦੇ ਲੋਕ ਹੈ, ਕਿ ਉਹਨਾਂ ਨੂੰ ਇਹ ਦਿਖਾਈ ਨਹੀਂ ਦਿੰਦਾ।